ਜਦੋਂ ਅਸੀਂ ਸਕੂਲ ਦੇ ਗਰਾਊਂਡ 'ਚ ਖੇਡ ਰਹੇ ਸੀ ਤਾਂ ਅਸੀਂ ਵੇਖਿਆ ਕਿ ਸਾਡੇ ਸਕੂਲ ਵਿੱਚ ਬਹੁਤ ਵੱਡੀ ਗੱਡੀ ਆਈ ਜੋ ਸਕੂਲ ਦੇ ਅੰਦਰ ਹੀ ਜਾ ਰਹੀ ਸੀ। ਅਸੀਂ ਸਾਰੇ ਬੱਚੇ ਖੜ੍ਹ ਕੇ ਵੇਖਣ ਲੱਗੇ ਤਾਂ ਪਤਾ ਲੱਗਾ ਕਿ ਨਵਾਂ ਟੀਚਰ ਸਕੂਲ 'ਚ ਆਇਆ। ਉਹ ਵੱਡੀ ਗੱਡੀ ਵਾਲਾ ਟੀਚਰ ਨੂੰ ਉਤਾਰ ਕੇ ਚਲਾ ਗਿਆ। ਜਦੋਂ ਅੱਧੀ ਛੁੱਟੀ ਖਤਮ ਹੋਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਉਹ ਟੀਚਰ ਸਾਡੇ ਨਾਲ ਮੁਲਾਕਾਤ ਕਰਨ ਲਈ ਸਾਡੀ ਕਲਾਸ ਵਿੱਚ ਪ੍ਰਿੰਸੀਪਲ ਦੇ ਨਾਲ ਆ ਰਿਹਾ, ਤਾਂ ਅਸੀਂ ਸਾਰੇ ਬੜੇ ਖੁਸ਼ ਹੋਏ ਕਿਉਂਕਿ ਸਾਨੂੰ ਆਪਣੇ ਨਵੇਂ ਟੀਚਰ ਦਾ ਬੜਾ ਚਾਅ ਸੀ। ਪ੍ਰਿੰਸੀਪਲ ਸਰ ਨੇ ਸਾਡੀ ਮੁਲਾਕਾਤ ਉਸ ਨਵੇਂ ਟੀਚਰ ਨਾਲ ਕਰਵਾਈ ਤੇ ਉਹ ਟੀਚਰ ਨੇ ਦੱਸਿਆ ਕਿ ਉਹ ਸਾਨੂੰ ਪੰਜਾਬੀ ਪੜ੍ਹਾਏਗਾ। ਸਾਡੇ ਪੰਜਾਬੀ ਦੇ ਟੀਚਰ ਦੀ ਬਦਲੀ ਕਿਤੇ ਹੋਰ ਹੋ ਗਈ ਸੀ। ਉਸ ਟੀਚਰ ਦਾ ਨਾਮ ਦਲਬੀਰ ਸਿੰਘ ਸੀ। ਉਹ ਅੱਧਖੜ ਉਮਰ ਦਾ ਸੀ। ਉਹਨੇ ਸਾਡੇ ਸਾਰਿਆਂ ਦੇ ਨਾਮ ਪੁੱਛੇ ਤੇ ਸਾਰੀ ਕਲਾਸ ਨਾਲ ਗੱਲਾਂ ਬਾਤਾਂ ਕੀਤੀਆਂ। ਅਸੀਂ ਆਪਣੇ ਪਿੰਡ ਵਾਲੇ ਸਕੂਲ ਵਿੱਚ ਹੀ ਪੜ੍ਹਦੇ ਸੀ। ਮੇਰਾ ਭਰਾ ਅਜੇ ਛੇਵੀਂ 'ਚ ਸੀ ਤੇ ਮੈਂ ਅੱਠਵੀਂ 'ਚ ਸੀ। ਜਦੋਂ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਅਸੀਂ ਘਰ ਗਏ ਤਾਂ ਮੈਂ ਪੰਜਾਬੀ ਵਾਲੇ ਸਰ ਨੂੰ ਆਪਣੇ ਘਰ ਵੇਖ ਕੇ ਹੈਰਾਨ ਰਹਿ ਗਈ। ਮੇਰਾ ਭਰਾ ਮੈਨੂੰ ਕਹਿਣ ਲੱਗਾ, ਲੱਗਦਾ ਪਹਿਲੇ ਦਿਨ ਹੀ ਆਪਣੀ ਸ਼ਿਕਾਇਤ ਆਪਣੇ ਘਰ ਪਹੁੰਚ ਗਈ ਆ। ਪਰ ਸਕੂਲ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਹੋਇਆ ਸੀ। ਮੈਂ ਆਪਣੇ ਭਰਾ ਨੂੰ ਕਿਹਾ, ਜ਼ਰੂਰ ਤੂੰ ਕੋਈ ਸ਼ਰਾਰਤ ਕੀਤੀ ਹੋਣੀ ਆ, ਪਰ ਇਹ ਤਾਂ ਸਰ ਨਵੇਂ-ਨਵੇਂ ਨੇ, ਇਹਨਾਂ ਨੂੰ ਆਪਣੇ ਘਰ ਦਾ ਕਿੱਥੋਂ ਪਤਾ ਲੱਗ ਗਿਆ। ਇੱਦਾਂ ਗੱਲਾਂ ਕਰਦੇ ਕਰਦੇ ਅਸੀਂ ਘਰ ਦੇ ਅੰਦਰ ਚਲੇ ਗਏ ਤੇ ਅੰਦਰ ਜਾ ਕੇ ਪਤਾ ਲੱਗਾ ਕਿ ਉਹ ਸਰ ਕੋਈ ਹੋਰ ਨਹੀਂ, ਮੇਰੇ ਪਾਪਾ ਦੇ ਦੋਸਤ ਸੀ ਤੇ ਡੈਡੀ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਸਾਨੂੰ ਵੇਖ ਕੇ ਸਰ ਕਹਿਣ ਲੱਗੇ ਕਿ ਤੁਸੀਂ ਮੈਨੂੰ ਵੇਖ ਕੇ ਹੈਰਾਨ ਕਿਉਂ ਹੋ ਗਏ? ਮੈਂ ਤੁਹਾਡਾ ਸਰ ਵੀ ਹਾਂ ਤੇ ਤੁਹਾਡੇ ਡੈਡੀ ਦਾ ਦੋਸਤ ਵੀ ਹਾਂ ਤੇ ਤੁਹਾਡਾ ਅੰਕਲ ਲੱਗਦਾ ਹਾਂ। ਹੁਣ ਤੁਸੀਂ ਮੈਨੂੰ ਚਾਹੇ ਸਰ ਕਹਿ ਦੇਵੋ ਚਾਹੇ ਅੰਕਲ। ਪਾਪਾ ਨੇ ਦੱਸਿਆ ਕਿ ਹੁਣ ਤੁਹਾਡੇ ਸਰ ਸਾਡੇ ਘਰ ਹੀ ਰਹਿਣਗੇ ਕਿਉਂਕਿ ਸਰ ਕਾਫੀ ਦੂਰੋਂ ਆਏ ਸੀ ਤੇ ਉਹਨਾਂ ਦੀ ਫੈਮਿਲੀ ਵੀ ਉਹਨਾਂ ਦੇ ਘਰ ਹੀ ਰਹਿੰਦੀ ਆ, ਪਰ ਹੁਣ ਸਰ ਦੀ ਬਦਲੀ ਇੱਥੇ ਸਾਡੇ ਪਿੰਡ ਹੋ ਗਈ ਸੀ, ਜਿਸ ਕਰਕੇ ਸਰ ਨੂੰ ਸਾਡੇ ਨਾਲ ਰਹਿਣਾ ਪਊਗਾ। ਮੈਂ ਆਪਣੇ ਪਾਪਾ ਨੂੰ ਕਿਹਾ ਕਿ ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ, ਤਾਂ ਪਾਪਾ ਕਹਿਣ ਲੱਗੇ ਕਿ ਦਲਬੀਰ ਨੇ ਮੈਨੂੰ ਰਾਤ ਹੀ ਫੋਨ ਕਰਕੇ ਦੱਸਿਆ ਸੀ, ਮੈਨੂੰ ਆਪ ਨੂੰ ਨਹੀਂ ਯਾਦ ਰਿਹਾ। ਪਰ ਸਾਡੇ ਘਰ 'ਚ ਪੂਰੇ ਪੂਰੇ ਦੋ ਕਮਰੇ ਸੀ। ਸਾਡਾ ਘਰ ਜ਼ਿਆਦਾ ਵੱਡਾ ਨਹੀਂ ਸੀ। ਇੱਕ ਕਮਰੇ ਵਿੱਚ ਸਾਡੇ ਮੰਮੀ ਡੈਡੀ ਸੌਂਦੇ ਸੀ ਤੇ ਇੱਕ ਕਮਰੇ ਵਿੱਚ ਮੈਂ ਤੇ ਮੇਰਾ ਭਰਾ ਸੌਂਦੇ ਸੀ। ਮੰਮੀ ਇਸ ਗੱਲ ਲਈ ਥੋੜ੍ਹੀ ਚਿੰਤਾ ਕਰ ਰਹੀ ਸੀ ਕਿ ਦਲਬੀਰ ਅੰਕਲ ਕਿੱਥੇ ਸੌਂਇਆ ਕਰਨਗੇ ਤੇ ਉਹਨਾਂ ਦਾ ਸਮਾਨ ਕਿੱਥੇ ਰੱਖਿਆ ਜਾਊਗਾ। ਤਾਂ ਪਾਪਾ ਕਹਿਣ ਲੱਗੇ ਕਿ ਦਲਬੀਰ ਬੱਚਿਆਂ ਨਾਲ ਸੌਂ ਜਿਆ ਕਰੂਗਾ ਤੇ ਉਹਨਾਂ ਦਾ ਸਮਾਨ ਵੀ ਬੱਚਿਆਂ ਵਾਲੇ ਕਮਰੇ ਵਿੱਚ ਹੀ ਰੱਖ ਦਿੰਨੇ ਆ, ਕਿਉਂਕਿ ਬੱਚਿਆਂ ਦੀ ਅਲਮਾਰੀ ਤਾਂ ਇੱਕ ਸਾਈਡ ਤੇ ਪਈ ਆ। ਦਲਬੀਰ ਅੰਕਲ ਸਾਡੇ ਨਾਲ ਬੜੀਆਂ ਗੱਲਾਂ ਬਾਤਾਂ ਕਰ ਰਹੇ ਸੀ ਤੇ ਸਾਨੂੰ ਕਹਿ ਰਹੇ ਸੀ, ਇਸ ਬਹਾਨੇ ਰਾਤ ਨੂੰ ਮੈਂ ਇਹਨਾਂ ਨੂੰ ਟਿਊਸ਼ਨ ਵੀ ਪੜ੍ਹਾ ਦਿਆ ਕਰੂੰਗਾ। ਅਸੀਂ ਬਹੁਤ ਖੁਸ਼ ਹੋਏ ਕਿਉਂਕਿ ਸਾਨੂੰ ਹੁਣ ਬਾਹਰ ਟਿਊਸ਼ਨ ਨਹੀਂ ਜਾਣਾ ਪਿਆ ਕਰੂਗਾ, ਕਿਉਂਕਿ ਅੰਕਲ ਨੂੰ ਮੈਥ ਵੀ ਬਹੁਤ ਵਧੀਆ ਆਉਂਦਾ ਸੀ। ਬੇਸ਼ੱਕ ਉਹ ਪੰਜਾਬੀ ਦੇ ਟੀਚਰ ਸੀ, ਉਹਨਾਂ ਨੇ ਦੱਸਿਆ ਕਿ ਮੈਥ ਵੀ ਉਹ ਵਧੀਆ ਪੜ੍ਹਾ ਲੈਂਦੇ ਆ। ਦਲਬੀਰ ਅੰਕਲ ਨੇ ਦੱਸਿਆ ਕਿ ਮੈਨੂੰ ਮੈਥ ਪੜ੍ਹਾਉਣਾ ਔਖਾ ਲੱਗਦਾ, ਇਸ ਕਰਕੇ ਮੈਂ ਪੰਜਾਬੀ ਪੜ੍ਹਾਉਣੀ ਪਸੰਦ ਕਰਦਾ, ਪਰ ਤੁਹਾਨੂੰ ਮੈਂ ਮੈਥ ਵੀ ਪੜ੍ਹਾ ਦਿਆ ਕਰੂੰਗਾ। ਹੁਣ ਅੰਕਲ ਸਾਡੇ ਘਰ ਰਹਿਣ ਲੱਗ ਗਏ ਸੀ। ਸਾਡੇ ਕਮਰੇ ਵਿੱਚ ਟੀ ਵੀ ਵੀ ਲੱਗਿਆ ਹੋਇਆ ਸੀ। ਅੰਕਲ ਨੇ ਦੱਸਿਆ ਕਿ ਮੈਨੂੰ ਟੀ ਵੀ ਵੇਖਣ ਦਾ ਬੜਾ ਸ਼ੌਂਕ ਆ, ਮੈਂ ਹਿੰਦੀ ਸੀਰੀਅਲ ਬਹੁਤ ਵੇਖਦਾ ਆ, ਬਸ ਟਾਈਮ ਹੀ ਘੱਟ ਹੁੰਦਾ ਆ।
ਮੈਂ ਅੰਕਲ ਨੂੰ ਕਿਹਾ ਕਿ ਟੀ ਵੀ ਵੇਖਣ ਦੀ ਤਾਂ ਮੈਂ ਵੀ ਬੜੀ ਸ਼ੌਕੀਨ ਆ। ਹੁਣ ਅੰਕਲ ਦੇ ਬਹਾਨੇ ਨਾਲ ਅਸੀਂ ਅੱਧੀ ਰਾਤ ਤੱਕ ਟੀ ਵੀ ਦੇਖ ਲੈਂਦੇ ਸੀ। ਪਹਿਲਾਂ ਅੰਕਲ ਸਾਨੂੰ ਟਿਊਸ਼ਨ ਪੜ੍ਹਾ ਦਿੰਦੇ ਸੀ, ਬਾਅਦ ਵਿੱਚ ਅਸੀਂ ਟੀ ਵੀ ਵੇਖ ਕੇ ਸੌਂ ਜਾਂਦੇ ਸੀ। ਮੈਂ ਤੇ ਮੇਰਾ ਭਰਾ ਇੱਕ ਸਾਈਡ ਬੈੱਡ 'ਤੇ ਸੌਂਦੇ ਸੀ ਤੇ ਇੱਕ ਸਾਈਡ ਮੰਜਾ ਪਿਆ ਸੀ ਜਿਹਦੇ 'ਤੇ ਅੰਕਲ ਸੌਂ ਜਾਂਦੇ ਸੀ। ਇੱਕ ਦਿਨ ਜਦੋਂ ਮੈਂ ਰਾਤ ਨੂੰ ਸੁੱਤੀ ਪਈ ਸੀ ਤਾਂ ਮੈਂ ਵੇਖਿਆ ਕਿ ਮੇਰੇ ਨਾਲ ਮੇਰਾ ਭਰਾ ਨਹੀਂ ਪਿਆ ਸੀ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਮੈਂ ਵੇਖਿਆ ਕਿ ਮੈਂ ਬੈੱਡ 'ਤੇ ਨਹੀਂ, ਮੈਂ ਮੰਜੇ 'ਤੇ ਪਈ ਸੀ ਤੇ ਮੇਰੇ ਨਾਲ ਅੰਕਲ ਪਿਆ ਸੀ। ਉਹ ਮੇਰੇ ਬਿਲਕੁਲ ਨਾਲ ਲੱਗਿਆ ਪਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇੱਥੇ ਕਿਵੇਂ ਆਈ? ਤਾਂ ਅੰਕਲ ਮੈਨੂੰ ਕਹਿਣ ਲੱਗੇ, ਸੌਂ ਜਾ ਪੁੱਤ, ਕੋਈ ਗੱਲ ਨਹੀਂ, ਤੂੰ ਥੋੜ੍ਹਾ ਡਰ ਰਹੀ ਸੀ, ਤੂੰ ਥੋੜ੍ਹਾ ਬੁੜਬੁੜਾ ਰਹੀ ਸੀ, ਮੈਨੂੰ ਲੱਗਾ ਤੈਨੂੰ ਡਰ ਲੱਗਿਆ ਹੋਣਾ, ਇਸ ਕਰਕੇ ਮੈਂ ਤੈਨੂੰ ਇੱਥੇ ਪਾ ਲਿਆ। ਮੈਂ ਕਿਹਾ ਠੀਕ ਆ। ਅੰਕਲ ਨੂੰ ਇੰਨੀ ਗੱਲ ਕਹਿ ਕੇ ਮੈਂ ਫੇਰ ਅੱਖਾਂ ਮੀਚ ਗਈ ਤੇ ਮੈਨੂੰ ਫੇਰ ਦੁਬਾਰਾ ਨੀਂਦ ਆ ਗਈ। ਪਰ ਇਹ ਰੋਜ਼ ਹੀ ਹੋਣ ਲੱਗਾ। ਜਦੋਂ ਵੀ ਮੈਂ ਸੌਂ ਜਾਂਦੀ ਸੀ ਤਾਂ ਅੰਕਲ ਮੈਨੂੰ ਚੁੱਕ ਕੇ ਆਪਣੇ ਨਾਲ ਮੰਜੇ 'ਤੇ ਪਾ ਲੈਂਦੇ ਸੀ ਤੇ ਜਦੋਂ ਮੈਂ ਕਦੇ-ਕਦੇ ਅੱਖਾਂ ਖੋਲ੍ਹਦੀ ਸੀ ਤਾਂ ਉਹ ਮੈਨੂੰ ਬਿਸਕੁਟ ਜਾਂ ਕੋਈ ਖਾਣ ਵਾਲੀ ਚੀਜ਼ ਦੇ ਕੇ ਫੇਰ ਸਵਾ ਦਿੰਦੇ ਸੀ। ਪਤਾ ਨਹੀਂ ਮੈਨੂੰ ਕਿਉਂ ਦੁਬਾਰਾ ਫੇਰ ਨੀਂਦ ਚੜ੍ਹ ਜਾਂਦੀ ਸੀ। ਅੰਕਲ ਸਾਨੂੰ ਖਾਣ ਲਈ ਬੜੀਆਂ ਚੀਜ਼ਾਂ ਲਿਆ ਕੇ ਦਿੰਦੇ ਸੀ। ਅੰਕਲ ਸਾਡਾ ਬੜਾ ਮੋਹ ਕਰਦੇ ਸੀ, ਪਰ ਹਰ ਰੋਜ਼ ਉਹਨਾਂ ਦਾ ਮੈਨੂੰ ਚੁੱਕ ਕੇ ਆਪਣੇ ਨਾਲ ਪਾਉਣਾ ਕੁਝ ਅਜੀਬ ਜਿਹਾ ਲੱਗਦਾ ਸੀ। ਮੇਰੀ ਉਮਰ ਇੰਨੀ ਜ਼ਿਆਦਾ ਵੱਡੀ ਨਹੀਂ ਸੀ, ਮੈਨੂੰ ਇਹਨਾਂ ਗੱਲਾਂ ਦੀ ਜ਼ਿਆਦਾ ਸਮਝ ਤਾਂ ਨਹੀਂ ਸੀ, ਪਰ ਫਿਰ ਵੀ ਮੈਨੂੰ ਚੰਗਾ ਨਹੀਂ ਲੱਗਦਾ ਸੀ। ਜਦੋਂ ਮੈਂ ਅੰਕਲ ਨੂੰ ਸਵੇਰੇ ਟਾਈਮ ਇਹ ਗੱਲ ਪੁੱਛਦੀ ਸੀ ਤਾਂ ਅੰਕਲ ਮੈਨੂੰ ਕਹਿ ਦਿੰਦੇ ਸੀ, ਪੁੱਤ ਤੂੰ ਰਾਤ ਬੜਾ ਉੱਚੀ ਉੱਚੀ ਬੜਬੜਾ ਰਹੀ ਸੀ, ਇਸ ਕਰਕੇ ਮੈਂ ਤੈਨੂੰ ਆਪਣੇ ਨਾਲ ਪਾ ਲਿਆ ਸੀ। ਮੈਨੂੰ ਲੱਗਦਾ ਸੀ ਕਿ ਕਿਤੇ ਤੈਨੂੰ ਡਰ ਨਾ ਲੱਗਦਾ ਹੋਵੇ, ਪਰ ਪਹਿਲਾਂ ਕਦੇ ਵੀ ਮੈਨੂੰ ਕਿਸੇ ਨੇ ਨਹੀਂ ਕਿਹਾ ਸੀ ਕਿ ਤੂੰ ਰਾਤ ਨੂੰ ਬੁੜਬੁੜਾਉਂਦੀ ਆ। ਮੈਂ ਅੰਕਲ ਦੀ ਗੱਲ ਦਾ ਸੱਚ ਮੰਨ ਲੈਂਦੀ ਸੀ ਕਿਉਂਕਿ ਮੈਂ ਥੋੜ੍ਹੀ ਛੋਟੀ ਸੀ, ਮੈਨੂੰ ਇੰਨਾ ਨਹੀਂ ਪਤਾ ਸੀ। ਜਦੋਂ ਵੀ ਅਸੀਂ ਰਾਤ ਨੂੰ ਸੌਂਦੇ ਸੀ ਤਾਂ ਅੰਕਲ ਮੈਨੂੰ ਰੋਜ਼ ਇੱਕ ਚਾਕਲੇਟ ਦਿੰਦੇ ਸੀ ਤੇ ਉਹ ਚਾਕਲੇਟ ਖਾਂਦੇ ਸਾਰ ਹੀ ਮੇਰੀਆਂ ਅੱਖਾਂ ਕਦੋਂ ਮੀਚ ਜਾਂਦੀਆਂ ਸੀ ਮੈਨੂੰ ਨਹੀਂ ਪਤਾ ਲੱਗਦਾ ਸੀ। ਮੈਨੂੰ ਸਾਰੀ ਰਾਤ ਬਿਲਕੁਲ ਜਾਗ ਨਹੀਂ ਆਉਂਦੀ ਸੀ। ਕਦੇ-ਕਦੇ ਜਾਗ ਆਉਂਦੀ ਸੀ ਤਾਂ ਮੇਰੀਆਂ ਅੱਖਾਂ ਖੁੱਲ੍ਹਦੀਆਂ ਹੀ ਨਹੀਂ ਸੀ। ਮੈਨੂੰ ਬਹੁਤ ਜ਼ਿਆਦਾ ਨੀਂਦ ਆਉਂਦੀ ਸੀ। ਇੱਕ ਦਿਨ ਜਦੋਂ ਮੈਂ ਟੀ ਵੀ ਦੇਖ ਰਹੀ ਸੀ ਤਾਂ ਅੰਕਲ ਨੇ ਮੈਨੂੰ ਚਾਕਲੇਟ ਦਿੱਤੀ, ਪਰ ਉਸ ਦਿਨ ਮੇਰਾ ਚਾਕਲੇਟ ਖਾਣ ਦਾ ਮਨ ਨਹੀਂ ਸੀ। ਮੈਂ ਚਾਕਲੇਟ ਸਾਈਡ 'ਤੇ ਰੱਖ ਲਈ ਤੇ ਮੈਂ ਇੱਦਾਂ ਹੀ ਸੌਂ ਗਈ। ਤੇ ਜਦੋਂ ਅੰਕਲ ਮੈਨੂੰ ਅੱਧੀ ਰਾਤ ਨੂੰ ਬੈੱਡ ਤੋਂ ਚੁੱਕਣ ਲੱਗੇ ਤਾਂ ਮੈਨੂੰ ਅਚਾਨਕ ਜਾਗ ਆ ਗਈ ਤੇ ਮੈਂ ਅੰਕਲ ਨੂੰ ਕਿਹਾ ਕਿ ਇਹ ਤੁਸੀਂ ਕੀ ਕਰ ਰਹੇ ਹੋ? ਤਾਂ ਅੰਕਲ ਮੈਨੂੰ ਕਹਿਣ ਲੱਗੇ, ਚੁੱਪ ਕਰ ਪੁੱਤ, ਹਨੇਰਾ ਬਹੁਤ ਆ, ਤੂੰ ਡਰ ਜਾਏਂਗੀ, ਤੂੰ ਮੇਰੇ ਨਾਲ ਸੌਂ ਜਾ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਰੋਜ਼-ਰੋਜ਼ ਮੈਨੂੰ ਆਪਣੇ ਨਾਲ ਕਿਉਂ ਪਾ ਲੈਂਦੇ ਨੇ। ਮੈਂ ਕਿਹਾ, ਅੰਕਲ ਮੇਰਾ ਭਰਾ ਛੋਟਾ ਆ, ਇਹ ਵੀ ਡਰ ਜੂਗਾ, ਅਸੀਂ ਦੋਵੇਂ ਇਕੱਠੇ ਹੀ ਸੌਂਦੇ ਹਾਂ। ਅੰਕਲ ਕਹਿਣ ਲੱਗਾ, ਮੇਰੀਆਂ ਬੇਟੀਆਂ ਤੇਰੇ ਵਰਗੀਆਂ ਨੇ, ਬਸ ਮੈਨੂੰ ਉਹਨਾਂ ਦੀ ਯਾਦ ਆ ਜਾਂਦੀ ਆ। ਮੈਂ ਚਾਹੁੰਦਾ ਹਾਂ ਕਿ ਮੈਂ ਆਪਣੀ ਬੇਟੀ ਦੀ ਕਮੀ ਪੂਰੀ ਕਰ ਸਕਾਂ। ਮੈਂ ਆਪਣੀ ਬੇਟੀ ਨੂੰ ਆਪਣੇ ਨਾਲ ਸਵਾਉਂਦਾ ਹੁੰਦਾ ਸੀ ਤੇ ਹੁਣ ਮੈਨੂੰ ਉਹਦੀ ਯਾਦ ਆ ਜਾਂਦੀ ਆ, ਇਸ ਕਰਕੇ ਮੈਂ ਤੈਨੂੰ ਆਪਣੇ ਨਾਲ ਸਵਾ ਲੈਂਦਾ ਆ। ਮੈਂ ਅੰਕਲ ਦੀਆਂ ਗੱਲਾਂ ਸੁਣ ਕੇ ਇਮੋਸ਼ਨਲ ਹੋ ਗਈ ਤੇ ਮੈਂ ਅੰਕਲ ਨਾਲ ਜਾ ਕੇ ਪੈ ਗਈ। ਪਰ ਅੱਧੀ ਰਾਤ ਨੂੰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਵੇਖਿਆ ਕਿ ਅੰਕਲ ਅਜੀਬ ਜਿਹੀ ਹਰਕਤਾਂ ਕਰ ਰਹੇ ਸੀ। ਉਹ ਮੇਰੇ ਸਰੀਰ ਨੂੰ ਟੱਚ ਕਰ ਰਹੇ ਸੀ, ਜੋ ਮੈਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ। ਸ਼ਾਇਦ ਉਸ ਟਾਈਮ ਮੈਨੂੰ ਇਸ ਚੀਜ਼ ਦੇ ਜ਼ਿਆਦਾ ਮਤਲਬ ਨਹੀਂ ਪਤਾ ਸੀ, ਪਰ ਸਾਨੂੰ ਸਕੂਲ ਵਿੱਚ ਮੈਡਮ ਇਸ ਬਾਰੇ ਜ਼ਰੂਰ ਸਿਖਾਉਂਦੀ ਸੀ ਕਿ ਜੇ ਤੁਹਾਨੂੰ ਕੋਈ ਬੇਗਾਨਾ ਬੰਦਾ ਇਸ ਤਰ੍ਹਾਂ ਟੱਚ ਕਰਦਾ ਆ ਤਾਂ ਉਹ ਗਲਤ ਹੁੰਦਾ ਆ। ਇਹ ਗੱਲ ਮੇਰੇ ਦਿਮਾਗ ਵਿੱਚ ਬੈਠੀ ਹੋਈ ਸੀ, ਇਸ ਕਰਕੇ ਮੈਂ ਅੰਕਲ ਦਾ ਹੱਥ ਵਾਰ-ਵਾਰ ਪਰੇ ਕਰ ਰਹੀ ਸੀ। ਅੰਕਲ ਮੈਨੂੰ ਕਹਿਣ ਲੱਗੇ, ਅੱਜ ਤੂੰ ਲੱਗਦਾ ਚਾਕਲੇਟ ਨਹੀਂ ਖਾਧੀ। ਮੈਂ ਕਿਹਾ, ਹਾਂਜੀ, ਅੱਜ ਮੇਰਾ ਮਨ ਨਹੀਂ ਸੀ। ਤਾਂ ਅੰਕਲ ਇੰਨੀ ਗੱਲ ਕਹਿ ਕੇ ਦੂਜੀ ਸਾਈਡ ਮੂੰਹ ਕਰਕੇ ਸੌਂ ਗਏ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਇਹ ਗੱਲ ਕਿਉਂ ਕਹੀ ਤੇ ਮੈਨੂੰ ਨਹੀਂ ਪਤਾ ਕਿ ਅੰਕਲ ਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਚਾਕਲੇਟ ਨਹੀਂ ਖਾਧੀ, ਕਿਉਂਕਿ ਪਹਿਲਾਂ ਮੈਂ ਚਾਕਲੇਟ ਖਾਂਦੇ ਸਾਰ ਹੀ ਸੌਂ ਜਾਂਦੀ ਸੀ ਤੇ ਅੱਜ ਮੈਂ ਚਾਕਲੇਟ ਨਹੀਂ ਖਾਧੀ ਸੀ ਤੇ ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ। ਮੈਂ ਸਕੂਲ 'ਚ ਆਪਣੀਆਂ ਸਾਰੀਆਂ ਸਹੇਲੀਆਂ ਨੂੰ ਅੰਕਲ ਬਾਰੇ ਦੱਸਦੀ ਸੀ ਕਿ ਉਹ ਸਾਡੇ ਘਰ ਸੌਂਦੇ ਨੇ ਤੇ ਸਾਨੂੰ ਬੜੀਆਂ ਚੀਜ਼ਾਂ ਲਿਆ ਕੇ ਦਿੰਦੇ ਨੇ ਤੇ ਸਰ ਮੈਨੂੰ ਆਪਣੀ ਬੇਟੀ ਵਾਂਗ ਪਿਆਰ ਕਰਦੇ ਨੇ। ਇੱਕ ਦਿਨ ਸਰ ਨੇ ਮੈਨੂੰ ਇਹ ਗੱਲਾਂ ਦੱਸਦੇ ਹੋਏ ਸੁਣ ਲਿਆ ਤੇ ਅਗਲੇ ਦਿਨ ਮੈਨੂੰ ਘਰ ਆ ਕੇ ਰਾਤ ਨੂੰ ਕਹਿਣ ਲੱਗੇ ਕਿ ਇਹ ਆਪਣੇ ਵਿੱਚ ਦੀ ਗੱਲ ਆ, ਇਹ ਗੱਲ ਕਿਸੇ ਨੂੰ ਅੱਜ ਤੋਂ ਬਾਅਦ ਨਹੀਂ ਦੱਸਣੀ ਕਿ ਤੂੰ ਮੇਰੇ ਨਾਲ ਸੌਂ ਜਾਂਦੀ ਆ। ਜੇ ਤੂੰ ਇਸ ਤਰ੍ਹਾਂ ਦੱਸੇਂਗੀ ਤਾਂ ਆਪਣੇ ਵਿਚਲੀ ਗੱਲ ਸਾਰਿਆਂ ਨੂੰ ਪਤਾ ਲੱਗ ਜੂਗੀ ਤੇ ਆਪਣੀ ਗੇਮ ਖਰਾਬ ਹੋ ਜਾਊਗੀ। ਆਪਾਂ ਦੋਵੇਂ ਤਾਂ ਰਾਤ ਨੂੰ ਗੇਮ ਖੇਡਦੇ ਆ ਨਾ। ਮੈਂ ਛੋਟੀ ਸੀ, ਮੈਂ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੀ ਸੀ। ਮੈਂ ਕਹਿ ਦਿੰਦੀ ਸੀ, ਠੀਕ ਆ, ਮੈਂ ਕਿਸੇ ਨੂੰ ਨਹੀਂ ਦੱਸਾਂਗੀ ਕਿਉਂਕਿ ਇਹ ਆਪਣੇ ਵਿੱਚ ਦੀ ਗੱਲ ਆ। ਉਸ ਦਿਨ ਤੋਂ ਬਾਅਦ ਮੈਂ ਕਦੇ ਇਹ ਗੱਲ ਆਪਣੇ ਮੰਮੀ ਪਾਪਾ ਨੂੰ ਵੀ ਨਹੀਂ ਦੱਸੀ ਸੀ। ਬਹੁਤ ਟਾਈਮ ਇਸ ਤਰ੍ਹਾਂ ਹੀ ਚੱਲਦਾ ਰਿਹਾ। ਇੱਕ ਦਿਨ ਸਕੂਲ ਵਿੱਚ ਸਾਨੂੰ ਮੈਡਮ ਇਹ ਸਭ ਚੀਜ਼ਾਂ ਸਮਝਾ ਰਹੀ ਸੀ। ਉਦੋਂ ਮੈਂ ਅਗਲੀ ਕਲਾਸ ਵਿੱਚ ਹੋ ਗਈ ਸੀ। ਅਗਲੀ ਕਲਾਸ ਵਿੱਚ ਮੈਨੂੰ ਕਾਫੀ ਚੀਜ਼ਾਂ ਦੀ ਸਮਝ ਆ ਗਈ ਸੀ। ਮੈਡਮ ਸਾਨੂੰ ਦੱਸ ਰਹੀ ਸੀ ਕਿ ਬੇਗਾਨੇ ਕਿਸੇ ਬੰਦੇ 'ਤੇ ਕੋਈ ਵੀ ਯਕੀਨ ਨਹੀਂ ਕਰਨਾ। ਜੇ ਤੁਹਾਨੂੰ ਕੋਈ ਇਸ ਤਰ੍ਹਾਂ ਗਲਤ ਟੱਚ ਕਰਦਾ ਆ ਤਾਂ ਉਹਦੀ ਸ਼ਿਕਾਇਤ ਸਿੱਧਾ ਆਪਣੇ ਟੀਚਰ ਜਾਂ ਆਪਣੀ ਮੰਮੀ ਨੂੰ ਦੱਸਣੀ ਆ। ਪਰ ਮੈਨੂੰ ਹੁਣ ਸਮਝ ਆਉਣ ਲੱਗ ਗਿਆ ਸੀ, ਕਿਉਂਕਿ ਕਦੇ-ਕਦੇ ਮੈਨੂੰ ਰਾਤ ਨੂੰ ਜਾਗ ਆ ਜਾਂਦੀ ਸੀ ਤਾਂ ਅੰਕਲ ਮੈਨੂੰ ਇਸ ਤਰ੍ਹਾਂ ਗਲਤ ਟੱਚ ਕਰਦੇ ਸੀ। ਇੱਕ ਦਿਨ ਮੈਂ ਇਹ ਗੱਲ ਆਪਣੀ ਮੰਮੀ ਨੂੰ ਦੱਸੀ ਕਿ ਅੰਕਲ ਰੋਜ਼ ਰਾਤ ਨੂੰ ਸਾਨੂੰ ਖਾਣ ਲਈ ਚਾਕਲੇਟ ਦਿੰਦੇ ਨੇ ਤੇ ਉਸ ਤੋਂ ਬਾਅਦ ਮੈਨੂੰ ਆਪਣੇ ਨਾਲ ਸਵਾ ਲੈਂਦੇ ਨੇ। ਮੰਮੀ ਕਹਿਣ ਲੱਗੀ, ਉਹ ਤੁਹਾਡਾ ਟੀਚਰ ਹੋਣ ਦੇ ਨਾਲ-ਨਾਲ ਤੁਹਾਡੇ ਪਾਪਾ ਦਾ ਦੋਸਤ ਆ ਤੇ ਉਹ ਤੁਹਾਨੂੰ ਆਪਣੇ ਬੱਚਿਆਂ ਵਾਂਗ ਸਮਝਦਾ ਆ। ਮੰਮੀ ਨੇ ਮੇਰੀ ਗੱਲ ਨੂੰ ਇਗਨੋਰ ਕਰ ਦਿੱਤਾ ਤੇ ਮੈਨੂੰ ਰਾਤ ਨੂੰ ਰੋਜ਼ ਉਹਦੀ ਗੰਦੀ ਹਰਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਮੈਨੂੰ ਸਾਰੀ ਸਮਝ ਸੀ। ਹੁਣ ਮੈਂ ਅੰਕਲ ਨੂੰ ਇਸ ਕੰਮ ਤੋਂ ਬੜਾ ਰੋਕਦੀ ਸੀ, ਪਰ ਉਹ ਮੈਨੂੰ ਧਮਕੀ ਦੇ ਦਿੰਦਾ ਸੀ ਕਿ ਮੈਂ ਤੇਰੇ ਪਾਪਾ ਨੂੰ ਤੇਰੀ ਸ਼ਿਕਾਇਤ ਕਰੂੰਗਾ ਕਿ ਇਹ ਮੇਰੇ ਨਾਲ ਬਦਤਮੀਜ਼ੀ ਕਰਦੀ ਆ ਤੇ ਸਕੂਲ 'ਚ ਬਿਲਕੁਲ ਵੀ ਨਹੀਂ ਪੜ੍ਹਦੀ, ਮੁੰਡਿਆਂ ਵੱਲ ਵੇਖਦੀ ਰਹਿੰਦੀ ਆ। ਮੈਂ ਇਸ ਗੱਲ ਤੋਂ ਬੜਾ ਡਰ ਜਾਂਦੀ ਸੀ, ਜਿਸ ਕਰਕੇ ਮੈਂ ਚੁੱਪ ਕਰ ਜਾਂਦੀ ਸੀ। ਪਰ ਮੈਨੂੰ ਰੋਜ਼-ਰੋਜ਼ ਉਹਨਾਂ ਦੀ ਇਸ ਹਰਕਤ ਦਾ ਸਾਹਮਣਾ ਕਰਨਾ ਬੜਾ ਔਖਾ ਲੱਗਦਾ ਸੀ, ਕਿਉਂਕਿ ਰੋਜ਼ ਰਾਤ ਨੂੰ ਉਹ ਮੇਰੀ ਇੱਜ਼ਤ ਲੁੱਟਦੇ ਸੀ, ਜਿਸ ਕਰਕੇ ਮੈਨੂੰ ਆਪਣੀ ਜ਼ਿੰਦਗੀ ਨਾਲ ਨਫ਼ਰਤ ਹੋਣ ਲੱਗ ਪਈ ਸੀ। ਕਦੇ-ਕਦੇ ਦਿਲ ਕਰਦਾ ਸੀ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਕਿਉਂਕਿ ਜਦੋਂ ਵੀ ਮੈਂ ਉਹਨੂੰ ਰੋਕਦੀ ਸੀ ਤਾਂ ਉਹ ਮੈਨੂੰ ਧਮਕੀਆਂ ਦੇਣ ਲੱਗ ਜਾਂਦਾ ਸੀ। ਮੇਰਾ ਸਕੂਲ 'ਚ ਵੀ ਬਿਲਕੁਲ ਮਨ ਨਹੀਂ ਲੱਗਦਾ ਸੀ। ਮੈਂ ਬਸ ਚੁੱਪ ਰਹਿਣ ਲੱਗ ਗਈ ਸੀ। ਮੇਰਾ ਸਰੀਰ ਵੀ ਫੁੱਲਣ ਲੱਗ ਗਿਆ ਸੀ, ਜਿਵੇਂ ਮੈਂ ਆਪਣੀ ਉਮਰ ਨਾਲੋਂ ਜ਼ਿਆਦਾ ਵੱਡੀ ਲੱਗਣ ਲੱਗ ਗਈ ਸੀ, ਜਿਸ ਕਰਕੇ ਮੇਰੀਆਂ ਸਹੇਲੀਆਂ ਵੀ ਮੇਰਾ ਮਜ਼ਾਕ ਉਡਾਉਂਦੀਆਂ ਰਹਿੰਦੀਆਂ ਸੀ। ਪਰ ਮੈਂ ਕਿਸੇ ਨੂੰ ਵੀ ਆਪਣੇ ਦਿਲ ਦੀ ਗੱਲ ਨਹੀਂ ਦੱਸਦੀ ਸੀ। ਮੈਂ ਪਹਿਲਾਂ ਬਹੁਤ ਹੁਸ਼ਿਆਰ ਕੁੜੀ ਸੀ, ਪਰ ਜਦੋਂ ਦੀ ਮੇਰੇ ਨਾਲ ਇਹ ਘਟਨਾ ਵਾਪਰੀ ਤਾਂ ਮੈਂ ਚੁੱਪਚਾਪ ਹੀ ਰਹਿਣ ਲੱਗ ਗਈ। ਮੇਰੇ ਮਨ ਵਿੱਚ ਇਸ ਗੱਲ ਦਾ ਡਰ ਬੈਠ ਗਿਆ ਕਿ ਜੇ ਮੈਂ ਆਪਣੇ ਪਾਪਾ ਨੂੰ ਇਹ ਗੱਲ ਦੱਸੂੰਗੀ ਤਾਂ ਸ਼ਾਇਦ ਉਹ ਮੈਨੂੰ ਹੀ ਗਲਤ ਸਮਝ ਲੈਣਗੇ, ਕਿਉਂਕਿ ਮੈਨੂੰ ਸਰ ਨੇ ਕਿਹਾ ਸੀ ਕਿ ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਇਹ ਮੁੰਡਿਆਂ ਨਾਲ ਗੱਲਾਂ ਬਾਤਾਂ ਕਰਦੀ ਆ ਜਾਂ ਇਹ ਮੁੰਡਿਆਂ ਨਾਲ ਗਲਤ ਆ। ਫਿਰ ਪਾਪਾ ਦਾ ਸੁਭਾਅ ਬੜਾ ਗਰਮ ਸੀ।
ਉਹਨਾਂ ਨੇ ਤਾਂ ਉਹਦਾ ਹੀ ਸੱਚ ਮੰਨ ਲੈਣਾ ਸੀ, ਕਿਉਂਕਿ ਉਹਨਾਂ ਨੇ ਤਾਂ ਅੰਦਾਜ਼ਾ ਵੀ ਨਹੀਂ ਲਗਾਇਆ ਹੋਣਾ ਕਿ ਉਹਨਾਂ ਦਾ ਦੋਸਤ, ਜਿਹਨੂੰ ਉਹ ਮੇਰੇ ਪਿਤਾ ਸਮਾਨ ਸਮਝਦੇ ਆ, ਉਹ ਮੇਰੇ ਨਾਲ ਕੀ ਹਰਕਤ ਕਰਦਾ ਆ। ਕਿਉਂਕਿ ਉਹ ਅੰਕਲ ਮੇਰੇ ਪਾਪਾ ਦੀ ਉਮਰ ਦੇ ਸੀ। ਜਦੋਂ ਵੀ ਮੈਂ ਸਰ ਨੂੰ ਸਕੂਲ 'ਚ ਵੇਖਦੀ ਸੀ ਤਾਂ ਮੇਰੇ ਸਰੀਰ ਨੂੰ ਕੰਬਣੀ ਛਿੜ ਜਾਂਦੀ ਸੀ। ਮੈਂ ਉਹਨਾਂ ਤੋਂ ਇੰਨਾ ਡਰਨ ਲੱਗ ਗਈ ਸੀ। ਪਰ ਇੱਕ ਦਿਨ ਇਹ ਗੱਲ ਮੇਰੀ ਮੈਡਮ ਨੇ ਨੋਟ ਕਰ ਲਈ। ਮੈਡਮ ਮੈਨੂੰ ਪੁੱਛਣ ਲੱਗੀ ਕਿ ਕੀ ਹੋਇਆ, ਤੂੰ ਇੰਨੀ ਚੁੱਪ-ਚੁੱਪ ਕਿਉਂ ਰਹਿੰਦੀ ਆ, ਤੇਰੀ ਤਬੀਅਤ ਠੀਕ ਨਹੀਂ ਆ? ਤੇ ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ ਆ। ਮੈਂ ਮੈਡਮ ਨੂੰ ਵੀ ਟਾਲਦੀ ਰਹੀ, ਪਰ ਮੈਡਮ ਕੁਝ ਕੁਝ ਸਮਝ ਗਈ ਸੀ। ਉਹ ਸਮਝ ਗਈ ਸੀ ਕਿ ਮੈਂ ਸਰ ਤੋਂ ਬੜਾ ਡਰਦੀ ਹਾਂ, ਕਿਉਂਕਿ ਸਾਰੇ ਟੀਚਰਾਂ ਨੂੰ ਇਹ ਗੱਲ ਦਾ ਪਤਾ ਸੀ ਕਿ ਸਰ ਸਾਡੇ ਘਰ ਰਹਿੰਦੇ ਆ, ਪਰ ਮੈਂ ਡਰਦੀ ਇਹ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਦੀ ਸੀ। ਮੈਡਮ ਨੇ ਮੈਨੂੰ ਇਕੱਲੇ ਬੁਲਾ ਕੇ ਪੁੱਛਿਆ ਕਿ ਦੱਸ ਬੇਟਾ ਕੀ ਗੱਲ ਆ, ਕਿਉਂਕਿ ਹਰੇਕ ਗੱਲ ਦਾ ਹੱਲ ਹੁੰਦਾ ਆ, ਜੇ ਕੋਈ ਗੱਲ ਆ ਤਾਂ ਤੂੰ ਸਾਨੂੰ ਦੱਸ ਸਕਦੀ ਆ। ਮੈਂ ਡਰਦੀ ਸੀ ਕਿ ਜੇ ਮੈਡਮ ਨੂੰ ਦੱਸ ਦਿੱਤਾ ਤਾਂ ਸਰ ਮੇਰੇ ਡੈਡੀ ਨੂੰ ਮੇਰੇ ਖਿਲਾਫ ਭੜਕਾ ਦੇਣਗੇ, ਪਤਾ ਨਹੀਂ ਉਹ ਕੀ ਕਰ ਦੇਣਗੇ। ਇਹ ਮਨ ਵਿੱਚ ਵੱਡਾ ਡਰ ਬੈਠਿਆ ਹੋਇਆ ਸੀ। ਮੈਂ ਮੈਡਮ ਦੇ ਬਹੁਤ ਜ਼ਿਆਦਾ ਪੁੱਛਣ 'ਤੇ ਵੀ ਕੁਝ ਨਾ ਦੱਸਿਆ, ਪਰ ਉਹ ਮੈਡਮ ਹਰ ਰੋਜ਼ ਮੈਨੂੰ ਪੁੱਛਦੀ ਰਹਿੰਦੀ ਸੀ। ਇੱਕ ਦਿਨ ਮੈਡਮ ਨੇ ਮੇਰੇ ਗਲ 'ਤੇ ਪਿਆ ਨਿਸ਼ਾਨ ਵੇਖਿਆ ਤੇ ਉਹ ਮੈਨੂੰ ਪੁੱਛਣ ਲੱਗੀ ਕਿ ਇਸ ਨਿਸ਼ਾਨ ਨੂੰ ਵੇਖ ਕੇ ਮੈਂ ਸਮਝ ਗਈ ਕਿ ਤੇਰੇ ਨਾਲ ਕਿਸੇ ਨੇ ਜ਼ਬਰਦਸਤੀ ਕੀਤੀ ਆ, ਤੇ ਤੂੰ ਦੱਸ ਕੀ ਹੋਇਆ। ਉਹਦੇ ਜ਼ਿਆਦਾ ਪੁੱਛਣ 'ਤੇ ਮੇਰਾ ਮਨ ਭਰ ਆਇਆ ਤੇ ਮੈਂ ਉੱਚੀ ਉੱਚੀ ਰੋਣ ਲੱਗ ਪਈ ਤੇ ਮੈਡਮ ਦੇ ਗਲ ਲੱਗ ਗਈ। ਮੈਨੂੰ ਇੰਝ ਜਾਪਦਾ ਸੀ ਜਿਵੇਂ ਉਸ ਟਾਈਮ ਉਹੀ ਮੇਰਾ ਸਭ ਕੁਝ ਹੋਵੇ, ਕਿਉਂਕਿ ਉਹ ਮੇਰਾ ਦੁੱਖ ਸੁਣ ਰਹੀ ਸੀ ਜੋ ਮੈਂ ਕਿਸੇ ਨੂੰ ਦੱਸਣਾ ਚਾਹੁੰਦੀ ਸੀ ਪਰ ਦੱਸ ਨਹੀਂ ਪਾਉਂਦੀ ਸੀ। ਮੈਂ ਮੈਡਮ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗੀ। ਉਸ ਟਾਈਮ ਕਮਰੇ ਵਿੱਚ ਮੈਂ ਤੇ ਸਿਰਫ ਉਹ ਮੈਡਮ ਹੀ ਸੀ। ਮੈਡਮ ਨੇ ਮੈਨੂੰ ਚੁੱਪ ਕਰਾਇਆ ਤੇ ਪਾਣੀ ਪਿਆਇਆ ਤੇ ਮੈਨੂੰ ਕਹਿਣ ਲੱਗੀ ਕਿ ਦੱਸ ਕੀ ਗੱਲ ਹੋਈ ਆ, ਕਿਸੇ ਨੇ ਤੇਰੇ ਨਾਲ ਗਲਤ ਕੀਤਾ ਆ ਤੇ ਮੈਨੂੰ ਦੱਸ, ਮੈਂ ਕਿਸੇ ਨੂੰ ਨਹੀਂ ਦੱਸਾਂਗੀ ਤੇ ਮੈਂ ਇਸ ਗੱਲ ਦਾ ਹੱਲ ਵੀ ਕਰਾਂਗੀ। ਮੈਂ ਮੈਡਮ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਇਹ ਗੱਲ ਕਿਸੇ ਨੂੰ ਨਹੀਂ ਦੱਸੋਗੇ। ਤਾਂ ਮੈਡਮ ਮੈਨੂੰ ਕਹਿਣ ਲੱਗੀ ਤੂੰ ਬੇਫਿਕਰ ਰਹਿ ਤੇ ਮੈਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ। ਤਾਂ ਮੈਂ ਮੈਡਮ ਨੂੰ ਸਰ ਬਾਰੇ ਸਾਰੀ ਗੱਲ ਦੱਸ ਦਿੱਤੀ ਕਿ ਉਹ ਘਰ 'ਚ ਮੇਰੇ ਨਾਲ ਕੀ ਹਰਕਤ ਕਰਦਾ ਆ। ਮੇਰੀ ਗੱਲ ਸੁਣ ਕੇ ਮੈਡਮ ਬਹੁਤ ਹੈਰਾਨ ਰਹਿ ਗਈ ਤੇ ਮੈਨੂੰ ਕਹਿਣ ਲੱਗੀ ਤੁਹਾਡੇ ਘਰ 'ਚ ਇੰਨੇ ਟਾਈਮ ਤੋਂ ਉਹ ਤੇਰੇ ਨਾਲ ਇੰਨਾ ਗਲਤ ਕਰ ਰਿਹਾ ਤੇ ਤੇਰੇ ਘਰਦਿਆਂ ਨੂੰ ਪਤਾ ਤੱਕ ਨਹੀਂ, ਤੂੰ ਆਪਣੀ ਮੰਮੀ ਨੂੰ ਇਹ ਗੱਲ ਕਿਉਂ ਨਹੀਂ ਦੱਸੀ? ਤਾਂ ਮੈਂ ਮੈਡਮ ਨੂੰ ਕਿਹਾ ਕਿ ਮੈਂ ਇੱਕ ਵਾਰ ਮੰਮੀ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੰਮੀ ਨੇ ਮੈਨੂੰ ਕਿਹਾ ਕਿ ਉਹ ਤੇਰੇ ਪਿਤਾ ਸਮਾਨ ਆ ਤੇ ਤੇਰਾ ਆਪਣੇ ਬੱਚਿਆਂ ਵਾਂਗ ਮੋਹ ਕਰਦਾ ਆ, ਪਰ ਮੈਂ ਮੰਮੀ ਨੂੰ ਸਾਰੀ ਗੱਲ ਨਹੀਂ ਦੱਸ ਪਾਈ। ਮੈਡਮ ਨੇ ਮੈਨੂੰ ਚੁੱਪ ਕਰਾਇਆ ਤੇ ਉਹ ਮੈਨੂੰ ਕਹਿਣ ਲੱਗੀ ਕਿ ਜੋ ਕੁਝ ਹੋਣਾ ਸੀ ਹੋ ਗਿਆ ਆ, ਹੁਣ ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਊਂਗੀ, ਤੂੰ ਬੇਫਿਕਰ ਰਹਿ। ਮੈਡਮ ਨੇ ਉਸੇ ਟਾਈਮ ਮੇਰੇ ਮੰਮੀ ਪਾਪਾ ਨੂੰ ਸਕੂਲ ਵਿੱਚ ਫੋਨ ਕਰਕੇ ਬੁਲਾ ਲਿਆ ਤੇ ਮੰਮੀ ਪਾਪਾ ਨੂੰ ਮੇਰੀ ਹਾਲਤ ਵਿਖਾਈ, ਜੋ ਮੇਰੇ ਗਰਦਨ 'ਤੇ ਨਿਸ਼ਾਨ ਸੀ ਉਹ ਵੀ ਦਿਖਾਏ ਤੇ ਸਾਰੀ ਗੱਲ ਮੰਮੀ ਡੈਡੀ ਨੂੰ ਖੁੱਲ੍ਹ ਕੇ ਦੱਸੀ। ਡੈਡੀ ਇਸ ਗੱਲ ਤੋਂ ਹੈਰਾਨ ਰਹਿ ਗਏ ਤੇ ਡੈਡੀ ਕਹਿਣ ਲੱਗੇ ਕਿ ਦੱਸ ਉਹ ਕੌਣ ਆ ਜੋ ਮੇਰੀ ਧੀ ਨਾਲ ਇੰਨਾ ਜ਼ਿਆਦਾ ਗਲਤ ਕਰ ਗਿਆ ਤੇ ਸਾਨੂੰ ਪਤਾ ਵੀ ਨਹੀਂ ਲੱਗਾ। ਤਾਂ ਮੈਡਮ ਕਹਿਣ ਲੱਗੀ ਉਹ ਕੋਈ ਹੋਰ ਨਹੀਂ, ਉਹ ਤੁਹਾਡਾ ਆਪਣਾ ਦੋਸਤ ਪੰਜਾਬੀ ਵਾਲਾ ਸਰ ਆ। ਤੇ ਪਾਪਾ ਆਪਣਾ ਸਿਰ ਫੜ ਕੇ ਬੈਠ ਗਏ ਤੇ ਕਹਿਣ ਲੱਗੇ ਮੇਰੇ ਘਰ 'ਚ ਇੰਨਾ ਕੁਝ ਹੁੰਦਾ ਰਿਹਾ ਤੇ ਮੈਨੂੰ ਇਹ ਗੱਲ ਦਾ ਪਤਾ ਵੀ ਨਹੀਂ ਲੱਗਾ।
ਪਾਪਾ ਮੇਰੀ ਮੰਮੀ ਨੂੰ ਬੋਲਣ ਲੱਗੇ ਕਿ ਜਦੋਂ ਤੈਨੂੰ ਕੁੜੀ ਨੇ ਇਹ ਸਭ ਦੱਸਣ ਦੀ ਕੋਸ਼ਿਸ਼ ਕੀਤੀ ਸੀ ਤਾਂ ਤੂੰ ਇਸ ਗੱਲ ਤੇ ਗੌਰ ਕਿਉਂ ਨਹੀਂ ਕੀਤੀ? ਮੰਮੀ ਕਹਿਣ ਲੱਗੇ ਕਿ ਮੈਨੂੰ ਲੱਗਿਆ ਉਹ ਆਪਣੇ ਬੱਚਿਆਂ ਵਾਂਗ ਮੇਰੇ ਬੱਚਿਆਂ ਨੂੰ ਪਿਆਰ ਕਰਦਾ ਆ, ਕਿਉਂਕਿ ਉਹ ਬੱਚਿਆਂ ਨੂੰ ਬੜੀਆਂ ਖਾਣ ਵਾਲੀਆਂ ਚੀਜ਼ਾਂ ਲਿਆ ਕੇ ਦਿੰਦਾ ਸੀ ਤੇ ਸਾਡੇ ਸਾਹਮਣੇ ਤਾਂ ਉਹ ਆਪਣੇ ਬੱਚਿਆਂ ਵਾਂਗ ਇਹਨਾਂ ਨੂੰ ਪਿਆਰ ਕਰਦਾ ਸੀ। ਮੈਂ ਤਾਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਸਾਡੇ ਹੀ ਘਰ ਵਿੱਚ ਰਹਿ ਕੇ ਸਾਡੀ ਇੱਜ਼ਤ ਖਰਾਬ ਕਰ ਰਿਹਾ ਤੇ ਸਾਡੇ ਬੱਚਿਆਂ ਤੇ ਇੰਨੀ ਗੰਦੀ ਨਜ਼ਰ ਰੱਖ ਰਿਹਾ। ਉਹਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਇੰਨੇ ਟਾਈਮ ਤੱਕ ਇਹ ਗੱਲ ਪ੍ਰਿੰਸੀਪਲ ਕੋਲ ਪਹੁੰਚ ਗਈ ਤੇ ਸਾਰੇ ਟੀਚਰਾਂ ਨੂੰ ਬੁਲਾ ਕੇ ਜਦੋਂ ਇਹ ਗੱਲ ਦੱਸੀ ਗਈ ਤਾਂ ਪੰਜਾਬੀ ਵਾਲੇ ਸਰ ਨੂੰ ਵੀ ਬੁਲਾਇਆ ਗਿਆ ਤੇ ਪੰਜਾਬੀ ਵਾਲਾ ਸਰ ਤਾਂ ਬਿਲਕੁਲ ਹੀ ਭੋਲਾ ਬਣ ਕੇ ਖੜ੍ਹ ਗਿਆ ਤੇ ਪਾਪਾ ਨੇ ਉਹਦਾ ਗਲਾ ਫੜ ਲਿਆ ਤੇ ਬਹੁਤ ਜ਼ੋਰ-ਜ਼ੋਰ ਨਾਲ ਪਾਪਾ ਉਹਨੂੰ ਥੱਪੜ ਮਾਰਨ ਲੱਗੇ। ਉਹ ਫਿਰ ਵੀ ਬੜੀ ਬਦਤਮੀਜ਼ੀ ਨਾਲ ਪਾਪਾ ਨਾਲ ਗੱਲ ਕਰਨ ਲੱਗਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਮੇਰਾ ਗਲਾ ਫੜਨ ਦੀ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਕਿਹੋ ਜਿਹਾ ਇਲਜ਼ਾਮ ਮੇਰੇ ਤੇ ਲਗਾ ਰਹੇ ਹੋ? ਤਾਂ ਮੈਡਮ ਕਹਿਣ ਲੱਗੀ ਕਿ ਇਹ ਸਭ ਕੁੜੀ ਨੇ ਸਾਨੂੰ ਆਪਣੇ ਮੂੰਹੋਂ ਦੱਸਿਆ ਆ ਤੇ ਸ਼ਾਇਦ ਉਹ ਵਿਚਾਰੀ ਡਰਦੀ ਕੁਝ ਵੀ ਨਹੀਂ ਦੱਸ ਰਹੀ ਸੀ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਉਹਨੂੰ ਇਹ ਜ਼ੁਲਮ ਸਹਿੰਦੇ ਹੋਏ ਤੇ ਤੁਹਾਨੂੰ ਸ਼ਰਮ ਨਹੀਂ ਆਈ, ਤੁਸੀਂ ਇੱਕ ਬੱਚੀ ਤੇ ਇੰਨਾ ਗੰਦਾ ਕਹਿਰ ਕੀਤਾ। ਪਰ ਉਹ ਸਰ ਮੰਨ ਨਹੀਂ ਰਿਹਾ ਸੀ। ਸਕੂਲ ਵਿੱਚ ਬਹੁਤ ਰੌਲਾ ਪੈ ਗਿਆ। ਇੰਨੇ ਟਾਈਮ ਤੱਕ ਪ੍ਰਿੰਸੀਪਲ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਪੁਲਿਸ ਨੂੰ ਸਕੂਲ ਵਿੱਚ ਬੁਲਾ ਲਿਆ ਤੇ ਜਦੋਂ ਪੁਲਿਸ ਆਈ ਤਾਂ ਪੁਲਿਸ ਸਰ ਨੂੰ ਫੜ ਕੇ ਥਾਣੇ ਲੈ ਗਈ ਤੇ ਉੱਥੇ ਜਾ ਕੇ ਉਹਦੀ ਖੂਬ ਪਿਟਾਈ ਕੀਤੀ। ਉਹਨੇ ਤਾਂ ਥੋੜ੍ਹੀ ਜਿਹੀ ਕੁੱਟ ਖਾ ਕੇ ਸਾਰਾ ਕੁਝ ਆਪਣੇ ਮੂੰਹੋਂ ਦੱਸ ਦਿੱਤਾ। ਅਸੀਂ ਸਾਰੇ ਵੀ ਥਾਣੇ ਵਿੱਚ ਚਲੇ ਗਏ। ਉਹ ਪਾਪਾ ਤੋਂ ਬੜੀਆਂ ਮਾਫੀਆਂ ਮੰਗ ਰਿਹਾ ਸੀ, ਪਰ ਉਹਦੀ ਗਲਤੀ ਇੰਨੀ ਵੱਡੀ ਸੀ ਕਿ ਉਹ ਮਾਫ ਨਹੀਂ ਕੀਤੀ ਜਾ ਸਕਦੀ ਸੀ। ਮੈਂ ਵੀ ਉਹਨੂੰ ਸਜ਼ਾ ਦਿਵਾਉਣਾ ਚਾਹੁੰਦੀ ਸੀ। ਉਹ ਮੇਰੇ ਕੋਲੋਂ ਵੀ ਬੜੀਆਂ ਮਾਫੀਆਂ ਮੰਗ ਰਿਹਾ ਸੀ ਤੇ ਮੈਨੂੰ ਕਹਿ ਰਿਹਾ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ ਤੇ ਮੇਰੇ ਤੇ ਪਰਚਾ ਦਰਜ ਨਾ ਕਰਵਾਓ, ਆਪਣੀ ਸ਼ਿਕਾਇਤ ਵਾਪਸ ਲੈ ਲਵੋ। ਪਰ ਮੰਮੀ ਪਾਪਾ ਬੜੇ ਗੁੱਸੇ 'ਚ ਸੀ। ਉਹਨਾਂ ਨੇ ਕਿਹਾ ਕਿ ਤੂੰ ਸਾਡੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ ਆ, ਤੈਨੂੰ ਤਾਂ ਅਸੀਂ ਸਾਰੀ ਜ਼ਿੰਦਗੀ ਜੇਲ੍ਹ 'ਚੋਂ ਬਾਹਰ ਨਹੀਂ ਆਉਣ ਦਿਆਂਗੇ। ਤੇਰੇ ਤੇ ਇੰਨਾ ਵਿਸ਼ਵਾਸ ਕਰਕੇ ਅਸੀਂ ਤੈਨੂੰ ਆਪਣੇ ਘਰ ਰੱਖਿਆ ਤੇ ਆਪਣੇ ਬੱਚਿਆਂ ਨਾਲ ਘੁਲਣ ਮਿਲਣ ਦਿੱਤਾ, ਪਰ ਸਾਨੂੰ ਨਹੀਂ ਪਤਾ ਸੀ ਕਿ ਤੂੰ ਇੰਨੀ ਗੰਦੀ ਕਰਤੂਤ ਦਾ ਮਾਲਕ ਆ। ਹੁਣ ਉਹ ਸਾਰੀ ਉਮਰ ਜੇਲ੍ਹ 'ਚ ਸੜੂਗਾ ਤੇ ਅੱਗੇ ਤੋਂ ਕਿਸੇ ਨਾਲ ਇਹ ਸਭ ਕਰਨ ਦੀ ਹਿੰਮਤ ਨਹੀਂ ਕਰੂਗਾ। ਅਸੀਂ ਘਰ ਆ ਗਏ ਸੀ ਤੇ ਘਰ ਆ ਕੇ ਵੀ ਮੰਮੀ ਰੋਂਦੀ ਰਹੀ ਤੇ ਮੇਰੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੀ ਰਹੀ ਕਿ ਮੈਂ ਚੰਗੀ ਮਾਂ ਨਹੀਂ ਬਣ ਪਾਈ, ਮੈਂ ਬਿਲਕੁਲ ਹੋਸ਼ ਨਹੀਂ ਕੀਤੀ ਕਿ ਮੈਂ ਬੇਗਾਨੇ ਬੰਦੇ ਕੋਲ ਆਪਣੇ ਬੱਚਿਆਂ ਨੂੰ ਸਵਾ ਰਹੀ ਹਾਂ। ਇਹ ਸਭ ਮੇਰੀ ਗਲਤੀ ਆ, ਮੈਨੂੰ ਇਹ ਚੀਜ਼ਾਂ ਧਿਆਨ ਰੱਖਣਾ ਚਾਹੀਦਾ ਸੀ। ਪਹਿਲੀ ਗੱਲ ਤਾਂ ਸਾਨੂੰ ਕਿਸੇ ਬੇਗਾਨੇ ਬੰਦੇ ਨੂੰ ਆਪਣੇ ਘਰ 'ਚ ਹੀ ਨਹੀਂ ਰੱਖਣਾ ਚਾਹੀਦਾ ਸੀ ਤੇ ਜੇ ਅਸੀਂ ਰੱਖਿਆ ਹੀ ਸੀ ਤਾਂ ਉਹਦੇ ਤੇ ਪੂਰੀ ਗੌਰ ਰੱਖਣੀ ਚਾਹੀਦੀ ਸੀ, ਆਪਣੇ ਬੱਚਿਆਂ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਸੀ। ਮੰਮੀ ਪਾਪਾ ਦੋਨੋਂ ਇਸ ਗੱਲ ਤੋਂ ਪਛਤਾ ਰਹੇ ਸੀ, ਪਰ ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਉਹਨੂੰ ਤਾਂ ਕੋਈ ਵੀ ਨਹੀਂ ਬਦਲ ਸਕਦਾ ਸੀ। ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀ ਕਿ ਮੈਂ ਵੀ ਗਲਤ ਸੀ ਜੋ ਉਹਦੇ ਤੋਂ ਡਰਦੀ ਰਹੀ, ਮੈਨੂੰ ਉਹਦਾ ਬਿਨਾਂ ਡਰ ਤੋਂ ਸਾਹਮਣਾ ਕਰਨਾ ਚਾਹੀਦਾ ਸੀ ਤੇ ਸਭ ਨੂੰ ਇਹ ਗੱਲ ਪਹਿਲਾਂ ਹੀ ਦੱਸ ਦੇਣੀ ਚਾਹੀਦੀ ਸੀ। ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਕਿਸੇ ਬੇਗਾਨੇ ਬੰਦੇ ਨੂੰ ਆਪਣੇ ਘਰ 'ਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਬੇਗਾਨਾ ਕਦੇ ਵੀ ਸਾਡਾ ਆਪਣਾ ਨਹੀਂ ਬਣ ਸਕਦਾ। ਉਹ ਜਿੰਨਾ ਮਰਜ਼ੀ ਸਾਡੇ ਬੱਚਿਆਂ ਨੂੰ ਆਪਣਾ ਆਪਣਾ ਕਹੇ, ਪਰ ਉਹ ਕਦੇ ਵੀ ਸਾਡੇ ਬੱਚਿਆਂ ਨੂੰ ਆਪਣੇ ਨਹੀਂ ਬਣਾ ਸਕਦਾ, ਕਿਉਂਕਿ ਬੇਗਾਨੇ ਬੇਗਾਨੇ ਹੀ ਹੁੰਦੇ ਆ। ਹੁਣ ਉਹ ਮਾਸਟਰ ਸਾਰੀ ਉਮਰ ਲਈ ਜੇਲ੍ਹ 'ਚ ਸੜਦਾ ਆ। ਉਹਨੇ ਮੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੋਊ, ਪਰ ਮੈਂ ਉਹਦਾ ਵਿਰੋਧ ਤਾਂ ਕੀਤਾ। ਮੇਰਾ ਸਾਰੀਆਂ ਕੁੜੀਆਂ ਨੂੰ ਸੁਨੇਹਾ ਆ ਕਿ ਕਦੇ ਵੀ ਤੁਹਾਨੂੰ ਇਹੋ ਜਿਹੇ ਬੰਦਿਆਂ ਤੋਂ ਡਰਨਾ ਨਹੀਂ ਚਾਹੀਦਾ, ਤੁਹਾਨੂੰ ਇਹੋ ਜਿਹਿਆਂ ਦਾ ਵਿਰੋਧ ਕਰਨਾ ਚਾਹੀਦਾ। ਤੁਹਾਨੂੰ ਆਪਣੇ ਘਰ ਆਪਣੀ ਮਾਂ ਨੂੰ ਜਾਂ ਆਪਣੀ ਟੀਚਰ ਨੂੰ ਇਸ ਗੱਲ ਬਾਰੇ ਜ਼ਰੂਰ ਦੱਸਣਾ ਚਾਹੀਦਾ ਆ ਤਾਂ ਕਿ ਤੁਹਾਡੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਸਕੇ। ਜਦੋਂ ਅਸੀਂ ਚੁੱਪ ਰਹਿ ਜਾਂਦੇ ਹਾਂ ਤਾਂ ਇਹੋ ਜਿਹੇ ਬੰਦਿਆਂ ਦੀ ਹਿੰਮਤ ਜ਼ਿਆਦਾ ਵੱਧ ਜਾਂਦੀ ਆ ਤੇ ਇਹੋ ਜਿਹੇ ਦੀਆਂ ਧਮਕੀਆਂ ਤੋਂ ਵੀ ਨਹੀਂ ਡਰਨਾ ਚਾਹੀਦਾ। ਇਹੋ ਜਿਹਿਆਂ ਨੂੰ ਸਜ਼ਾ ਦਿਵਾਉਣੀ ਬਹੁਤ ਜ਼ਰੂਰੀ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।